ਗਰੰਟੀ ਦੇ ਰੂਪ ਦੇ ਵਿੱਚ ਉਹ ਧੋਖਾ ਸੀ। ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਨਸ਼ਾ ਜਿਹੜਾ ਚਿੱਟਾ ਹੈਗਾ ਉਹ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਬੰਦ ਕਰ ਦਾਂਗੇ। ਸਾਲ ਹੋ ਗਏ, ਬਿਲਕੁਲ ਫੇਲ ਹੋ ਗਏ ਇਹ, ਨਾ ਇਹ ਹਜ਼ਾਰ ਰੁਪਈਆ ਦੇ ਸਕੇ, ਨਾ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਦੇ ਵਿੱਚ ਸੱਤਾ ਆਏ ਨੂੰ ਜਿਹੜਾ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈਗਾ। ਆਮ ਆਦਮੀ ਪਾਰਟੀ ਵੱਲੋਂ ਸੱਤਾ ਹਾਸਲ ਕਰਨ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਗਏ, ਦਾਅਵੇ ਕੀਤੇ ਗਏ ਸੀ। ਉਹ ਦਾਅਵੇ ਕਿੰਨੇ ਕੁ ਜਿਹੜੇ ਸੱਚ ਸਾਬਤ ਹੋਏ ਨੇ? ਸਾਡੇ ਨਾਲ ਗੱਲਬਾਤ ਕਰਨ ਦੇ ਲਈ ਇਸਤਰੀ ਅਕਾਲੀ ਦਲ ਦੀ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਸਰਾਂ ਨੇ। ਪ੍ਰਧਾਨ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਹਰਬਾਨੀ।
ਅਕਾਲੀ ਸੱਤਾ ਹਾਸਲ ਕਰਨ ਤੋਂ ਪਹਿਲਾਂ ਆਮ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਵਾਅਦੇ ਕੀਤੇ, ਦਾਅਵੇ ਕੀਤੇ ਸੀ। ਕਿਵੇਂ ਦੇਖਦੇ ਹੋ, ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ ਹੈਗਾ, ਹੁਣ ਤੱਕ ਪੂਰੇ ਕਿਉਂ ਨਹੀਂ ਹੋਏ, ਕੀ ਕਾਰਨ ਹੈਗਾ?
ਦੇਖੋ, ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ, ਵਾਅਦੇ ਦਾਅਵੇ ਤਾਂ ਹੋਰ ਗੱਲਾਂ ਹੁੰਦੀਆਂ ਨਾ। ਗਰੰਟੀ ਦਾ ਮਤਲਬ ਤਾਂ ਇਹ ਹੁੰਦਾ ਵੀ ਇਹ ਤਾਂ ਅਸੀਂ ਤੁਹਾਨੂੰ ਗਰੰਟੀ ਦੇਤੀ, ਪੂਰੀ ਕਰਾਂਗੇ, ਹੈ ਨਾ। ਪਰ ਉਹ ਉਹ ਗਰੰਟੀ ਨਹੀਂ ਸੀਗੀ, ਗਰੰਟੀ ਦੇ ਰੂਪ ਦੇ ਵਿੱਚ ਉਹ ਧੋਖਾ ਸੀ ਜਿਹੜਾ ਲੋਕਾਂ ਦੇ ਨਾਲ ਕੀਤਾ ਇਹਨਾਂ ਨੇ। ਸਭ ਤੋਂ ਵੱਡੀ ਤਾਂ ਇਹਨਾਂ ਨੇ ਜਿਹੜਾ ਬੀਬੀਆਂ ਅਤੇ ਕਿਸਾਨ ਦੋ ਵਰਗਾਂ ਨੂੰ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਇਹ ਕਹਿ ਲਓ ਆਪਦੇ ਲਪੇਟੇ 'ਚ ਲਿਆ ਕੇ ਬੀਬੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਿਸਾਨਾਂ ਨੂੰ ਤਾਂ ਕਹਿੰਦੇ ਜੇ ਸੈਂਟਰ ਨਹੀਂ ਦੇ ਸਕਦਾ ਤਾਂ ਸਟੇਟ ਸਾਨੂੰ ਸੱਤਾ ਦਿਓ, ਅਸੀਂ ਬਾਈ ਦੀਆਂ ਬਾਈ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ। ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਰੇਤਾ ਸਸਤਾ ਕਰ ਦਾਂਗੇ, ਨਸ਼ਾ ਜਿਹੜਾ ਚਿੱਟਾ ਹੈਗਾ ਉਹ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਬੰਦ ਕਰ ਦਾਂਗੇ। ਸੋ ਇਸ ਤਰ੍ਹਾਂ ਦੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ, ਪਰ ਅੱਜ ਸਾਰਾ ਪੰਜਾਬ ਦੇਖ ਰਿਹਾ ਕਿ ਤਿੰਨ ਸਾਲ ਹੋ ਗਏ, ਬਿਲਕੁਲ ਫੇਲ ਹੋ ਗਏ ਇਹ, ਨਾ ਇਹ ਹਜ਼ਾਰ ਰੁਪਈਆ ਦੇ ਸਕੇ ਆ, ਨਾ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰ ਸਕੇ ਆ। ਅਤੇ ਕਿਸਾਨਾਂ ਨਾਲ ਤਾਂ ਇਹਨਾਂ ਨੇ ਬਹੁਤ ਬੁਰੀ ਕੀਤੀ ਹੈ ਕਿ ਜਿਹੜਾ ਉਹਨਾਂ ਦਾ ਮਾੜਾ ਮੋਟਾ ਮਿਲਦਾ ਸੀ ਪਹਿਲਾਂ ਹੀ ਉਹਨਾਂ ਨੂੰ, ਹੁਣ ਤੁਸੀਂ ਦੇਖੋ ਮੂੰਗੀ ਬਿਜਾਈ ਉਹ ਨਹੀਂ ਚੱਕੀ, ਪੀ ਆਰ ਛੱਬੀ ਝੋਨਾ ਲਵਾ ਲਿਆ ਉਹ ਨਹੀਂ ਚੱਕਿਆ। ਸੋ ਜਿਹੜਾ ਸੀਗਾ ਸਾਰਾ ਕੁਛ ਉਹ ਵੀ ਖੋਹ ਲਿਆ ਅਤੇ ਉਲਟਾ ਉਹਨਾਂ ਦੀ ਕੁੱਟਮਾਰ ਕੀਤੀ ਅਤੇ ਬੁਰੀ ਤਰ੍ਹਾਂ ਕਿਸਾਨਾਂ ਦੇ ਧਰਨੇ ਨੂੰ ਕੁਚਲਿਆ ਇਹਨਾਂ ਨੇ, ਸਮਾਨ ਚੋਰੀ ਕਰ ਲਿਆ, ਸਮਾਨ ਚੁੱਕ ਕੇ ਲੈ ਗਏ। ਸੋ ਰੇਤੇ ਦਾ ਜੇ ਆਪਾਂ ਗੱਲ ਕਰੀਏ, ਰੇਤਾ ਤਾਂ ਮਿਲਣੋਂ ਹੀ ਬੰਦ ਹੋ ਗਿਆ। ਸਾਰਾ ਰੇਤਾ ਇਹਨਾਂ ਨੇ ਇਸ ਤਰ੍ਹਾਂ ਹਾਲਾਤ ਬਣਾਤੇ ਵੀ ਰੇਤਾ ਤੋਲਿਆਂ ਦੇ ਹਿਸਾਬ ਨਾਲ ਹੋ ਗਿਆ ਅਤੇ ਗਰੀਬ ਦੀ ਪਹੁੰਚ ਤੋਂ ਬਾਹਰ ਹੋ ਗਿਆ ਵੀ ਇੱਕ ਬੱਠਲ ਰੇਤੇ ਦਾ ਖਰੀਦ ਸਕੇ। ਦੂਸਰਾ ਜੇ ਨਸ਼ੇ ਦੀ ਆਪਾਂ ਗੱਲ ਕਰੀਏ, ਨਸ਼ਾ ਇਹ ਜਿਹੜੇ ਕਹਿੰਦੇ ਸੀ ਅਸੀਂ ਰਾਸ਼ਨ ਘਰ ਘਰ ਪਹੁੰਚਾਵਾਂਗੇ, ਆਟਾ ਘਰ ਘਰ ਪਹੁੰਚਾਵਾਂਗੇ, ਚਿੱਟਾ ਇਹਨਾਂ ਨੇ ਘਰ ਘਰ ਪਹੁੰਚਾਤਾ। ਆਹ ਹਾਲ ਹੈ ਵੀ ਕਿਸੇ ਇੱਕ ਵੀ ਗੱਲ 'ਤੇ ਪੂਰੇ ਨਹੀਂ ਉਤਰੇ, ਕੋਈ ਇੱਕ ਵੀ ਕੰਮ ਇਹ ਕਰ ਨਹੀਂ ਸਕੇ। ਸਕੂਲ ਸਿੱਖਿਆ ਦਾ ਇਹਨਾਂ ਨੇ ਬੇੜਾ ਬਹਾਤਾ, ਹੈਲਥ ਦਾ ਇਹਨਾਂ ਨੇ ਬੇੜਾ ਬਹਾਤਾ ਕਿ ਜਿਹੜਾ ਹਸਪਤਾਲ ਚੰਗੇ ਭਲੇ ਬ ਚੱਲਦੇ ਸੀਗੇ, ਜਿਹੜੇ ਸੇਵਾ ਕੇਂਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬਣੇ ਸੀ, ਉਹ ਪਹਿਲਾਂ ਕੈਪਟਨ ਨੇ ਉਹ ਬੰਦ ਕਰਤੇ, ਇਹਨਾਂ ਨੇ ਉਹਨਾਂ 'ਤੇ ਝਾੜੂ ਕੁਚੀ ਮਾਰ ਕੇ ਕਹਿੰਦੇ ਜੀ ਇਹ ਆਮ ਆਦਮੀ ਕਲੀਨਿਕ ਹੈ। ਉੱਥੇ ਵੀ ਇਹਨਾਂ ਨੇ ਫਰੋਡ ਕੀਤੇ ਕਿ ਉਹ ਇੱਕ ਡਾਕਟਰ ਤੁਸੀਂ ਦੇਖੋ ਵੀ ਪੰਜ ਮਿੰਟ ਇੱਕ ਬੰਦੇ ਨੂੰ ਬਹਿ ਕੇ ਕੁਰਸੀ 'ਤੇ ਉੱਠਣ 'ਤੇ ਲੱਗ ਜਾਂਦੇ ਆ, ਅਤੇ ਜਿਹੜੇ ਇਹਨਾਂ ਨੇ ਰਿਪੋਰਟਾਂ ਬਣਾਈਆਂ, ਇੱਕ ਡਾਕਟਰ ਦਿਨ ਦੇ ਵਿੱਚ ਸੌ ਸੌ ਮਰੀਜ਼ ਚੈੱਕ ਕਰਕੇ ਪੰਜਾਹ ਰੁਪਈਏ ਪਰ ਕਮਿਸ਼ਨ ਲੈ ਗਿਆ। ਸੋ ਹਰ ਥਾਂ 'ਤੇ ਇਹਨਾਂ ਨੇ ਫਰੋਡ ਹੀ ਫਰੋਡ ਕੀਤੇ ਆ।
ਧਰਨਿਆਂ 'ਚੋਂ ਨਿਕਲੀ ਹੋਈ ਆਮ ਆਦਮੀ ਪਾਰਟੀ ਨੂੰ ਧਰਨਿਆਂ ਤੋਂ ਹੀ ਨਫ਼ਰਤ ਹੋਣ ਲੱਗ ਪਈ। ਗੱਲ ਕਿਸਾਨਾਂ ਦੀ, ਕਿਸਾਨਾਂ ਨੂੰ ਅੱਧੀ ਰਾਤ ਨੂੰ ਜਿਹੜਾ ਧਰਨੇ ਤੋਂ ਖਦੇੜਿਆ ਗਿਆ, ਨੌਜਵਾਨ ਜਿਹੜੇ ਹੱਕ ਮੰਗਦੇ ਆ ਉਹਨਾਂ ਤੇ ਲਾਠੀਚਾਰਜ ਕੀਤਾ। ਅਜਿਹਾ ਕੀ ਕਾਰਨ ਹੋਇਆ ਜਿਹੜਾ ਧਰਨਿਆਂ ਤੋਂ ਨਫ਼ਰਤ ਕਰਨ ਲੱਗ ਗਏ?
ਮੈਂ ਇਹਦੇ 'ਚ ਇਹ ਕਹਿਣਾ ਚਾਹੁੰਦੀ ਹਾਂ ਵੀ ਧਰਨਿਆਂ ਤੋਂ ਨਫ਼ਰਤ ਨਹੀਂ, ਧਰਨਿਆਂ ਤੋਂ ਡਰ ਹੈ। ਧਰਨਿਆਂ ਤੋਂ ਡਰ ਲੱਗਦਾ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਜਦੋਂ ਅੰਨਾ ਹਜ਼ਾਰੇ ਧਰਨੇ 'ਤੇ ਬੈਠਾ ਸੀਗਾ ਕਾਂਗਰਸ ਦੇ ਖਿਲਾਫ, ਲੋਕਪਾਲ ਬਿੱਲ ਬਿੱਲ ਲੈ ਕੇ ਆਓ, ਇਹ ਇੱਥੋਂ ਡਰਾਮਾ ਸ਼ੁਰੂ ਹੋਇਆ। ਪਹਿਲਾਂ ਉਹ ਵੀ ਇੱਕ ਸਪਾਂਸਰਡ ਸੀਗਾ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ, ਠੀਕ ਹੈ। ਉਹਦੇ ਵਿੱਚ ਇਹ ਵੀ ਰਲ ਗਏ, ਕੁੱਦ ਗਏ, ਛਾਲ ਮਾਰ ਕੇ ਰਲ ਗਏ ਅਤੇ ਉੱਥੇ ਬੈਠ ਕੇ ਇਹਨਾਂ ਨੂੰ ਲੱਗਿਆ ਕਿ ਅਸੀਂ ਦੇਸ਼ ਦੇ ਵਿੱਚ ਇੱਕ ਐਡੀ ਮੂਵਮੈਂਟ ਖੜ੍ਹੀ ਕਰਤੀ ਧੋਖੇ ਨਾਲ ਬਣਾ ਕੇ, ਅਤੇ ਅਸੀਂ ਸੱਤਾ, ਉਹਨਾਂ ਨੇ ਉੱਥੇ ਸੈਂਟਰ 'ਚ ਸੱਤਾ ਥਿਆ ਲਈ, ਇਹਨਾਂ ਨੇ ਪੰਜਾਬ 'ਚ ਸੱਤਾ ਥਿਆ ਲਈ। ਹੁਣ ਇਹਨਾਂ ਨੂੰ ਲੱਗਦਾ ਵੀ ਲੋਕ ਜੇ ਧਰਨੇ ਮੁਜ਼ਾਹਰੇ ਕਰਕੇ ਸਾਡੇ ਖਿਲਾਫ ਮੂਵਮੈਂਟ ਬਣਾ ਕੇ ਸਾਨੂੰ ਸੱਤਾ ਤੋਂ ਬਾਹਰ ਨਾ ਕਰ ਦੇਣ। ਸੱਤਾ ਦਾ ਡਰ ਹੈ ਵੀ ਅਸੀਂ ਸੱਤਾ ਲਈ ਸੀ, ਸੱਤਾ ਆਏਂ ਨਾ ਖੋਹੀ ਜਾਵੇ। ਅਤੇ ਇਹ ਇਹਨਾਂ ਨੂੰ ਭੁਲੇਖਾ ਹੁੰਦਾ। ਪੰਜਾਬ ਦੇ ਲੋਕ ਹੈ ਨਾ ਜਿਹੜੇ ਸੰਘਰਸ਼ੀ ਹੈ, ਉਹ ਇੱਕ ਬੁਲਬੁਲਾ ਬਣਾਇਆ ਸੀ ਇਹਨਾਂ ਨੇ, ਪੇੜ ਸੀਗਾ ਜਿਹੜਾ ਕੁਛ, ਪਰ ਇਹ ਪੰਜਾਬ ਕੋਈ ਅੱਜ ਸੰਘਰਸ਼ ਕਰਨ ਲੱਗਿਆ? ਪੰਜਾਬ ਤਾਂ ਪੰਜਾਬੀ 'ਚ ਤਾਂ ਕਹਾਵਤ ਅੱਜ ਵੀ ਹੈ ਵੀ ਪੰਜਾਬ ਦੇ ਜੰਮਿਆਂ ਨੂੰ ਤਾਂ ਨਿੱਤ ਮੁਹਿੰਮ ਹੈ। ਇੱਥੇ ਤਾਂ ਨਿੱਤ ਮੁਹਿੰਮ ਚੱਲਦੀ ਹੈ। ਕਦੇ ਸਾਡੇ 'ਤੇ ਅਫਗਾਨਾਂ ਨੇ ਹਮਲੇ ਕੀਤੇ, ਕਦੇ ਸਾਡੇ 'ਤੇ ਮੁਗਲਾਂ ਨੇ ਹਮਲੇ ਕੀਤੇ, ਕਦੇ ਸਾਡੇ 'ਤੇ ਅੰਗਰੇਜ਼ਾਂ ਨੇ ਹਮਲੇ ਕੀਤੇ, ਕਦੇ ਦਿੱਲੀ ਤੋਂ ਚੱਲ ਕੇ ਸਾਡੇ 'ਤੇ ਹਮਲੇ ਕਰਨ ਆ ਜਾਂਦੇ ਆ। ਸੋ ਅਸੀਂ ਲੋਕ ਨਹੀਂ ਡਰਦੇ ਇਹਨਾਂ ਦੇ, ਜਿਹੜੇ ਇਹ ਇਹ ਡਰਾਉਣਾ ਚਾਹੁੰਦੇ ਆ, ਅਤੇ ਅਸੀਂ ਇਹ ਪੰਜਾਬੀ ਨਹੀਂ ਡਰਨਗੇ।
ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ, ਨਸ਼ੇ ਦੇ ਵਿੱਚ ਵੀਡੀਓ ਆਉਂਦੀ ਇਹਨਾਂ ਦੇ ਖਿਲਾਫ, ਤੇ ਪਿਛਲੇ ਦਿਨ ਇੱਕ ਜਿਹੜੀ ਮਹਿਲਾ ਪੁਲਿਸ ਮੁਲਾਜ਼ਮ ਆ ਉਹ ਚਿੱਟੇ ਸਮੇਤ ਫੜੀ ਗਈ ਆ, ਅਠਾਰਾਂ ਗ੍ਰਾਮ ਦੇ ਕਰੀਬ ਜਿਹੜਾ ਚਿੱਟਾ ਦਰਜ ਹੋਇਆ। ਉਹਦੇ ਵਿੱਚ ਕਿਹਾ ਜਾਂਦਾ ਵੀ ਵੱਡੇ ਅਧਿਕਾਰੀ ਵੀ ਸ਼ਾਮਲ ਨੇ, ਕੀ ਉਹਨਾਂ ਤੇ ਵੀ ਬੁਲਡੋਜ਼ਰ ਚੱਲੂਗਾ ਉਸ ਮੁਲਾਜ਼ਮ ਦੇ ਘਰ ਤੇ, ਜਾਂ ਸਿਰਫ ਗਰੀਬਾਂ ਦੀ ਕੁੱਲੀਆਂ ਢਾਉਣ ਤੱਕ ਹੀ ਸੀਮਿਤ ਰਹੀ ਆ?
ਹਾਂ ਦੇਖੋ, ਇਹ ਤਾਂ ਹੁਣ ਕੱਲ੍ਹ ਪੁਲਿਸ ਮੁਲਾਜ਼ਮ ਫੜੀ ਗਈ ਹੈ ਅਤੇ ਤੁਹਾਨੂੰ ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਭੁੱਲ ਗਿਆ ਜਿਹੜਾ ਉਹਨਾਂ ਨੇ ਦੋ ਤਿੰਨ ਮਹੀਨੇ ਪਹਿਲਾਂ ਚੋਣਾਂ 'ਚ ਦਿੱਤਾ ਸੀ? ਉਹ ਜਿਹੜਾ ਇਹਨਾਂ ਦੇ ਐਮ ਐਲ ਏ, ਉਹ ਐਕਸ ਜਿਹੜਾ ਹੈਗਾ ਪੁਲਿਸ ਅਫੀਸਰ ਸੀਗਾ, ਉਹਨੇ ਸਾਫ਼ ਕਿਹਾ ਕਿ ਆਹ ਫਲਾਨਾ ਫਲਾਨਾ ਡੀ ਐਸ ਪੀ ਅੰਮ੍ਰਿਤਸਰ ਦਾ, ਫਲਾਨਾ ਫਲਾਨਾ ਐਸ ਪੀ, ਵੀ ਘੱਟੋ ਘੱਟ ਇਹਨਾਂ ਨੂੰ ਬਦਲ ਹੀ ਦਿਓ, ਇਹ ਨਸ਼ੇ ਵਿਕਾਉਂਦੇ ਆ, ਇਹਨਾਂ ਰਾਘਵ ਚੱਢੇ ਦਾ ਇਹਦੇ 'ਚ ਹੱਥ ਹੈ। ਅਤੇ ਪੁਲਿਸ ਤਾਂ ਇਹਨਾਂ ਦੀ ਜਿਹੜੀ ਹੈਗੀ ਹੈ ਨਾ, ਇਹ ਤਾਂ ਇੱਕ ਫੜੀ ਗਈ, ਜਦੋਂ ਫੜਿਆ ਜਾਂਦਾ ਉਹੀ ਚੋਰ ਆ। ਇਹ ਬਹੁਤ ਕੁਛ ਚੱਲ ਰਿਹਾ ਹੈਗਾ, ਇਹ ਸਾਰਾ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਹੈ। ਸੱਟੇ 'ਚੋਂ ਇਹ ਪੈਸੇ ਲੈਂਦੇ ਆ, ਠੀਕ ਹੈ, ਕਾਲਾ ਬਾਜ਼ਾਰੀ 'ਚੋਂ ਇਹ ਪੈਸੇ ਲੈਂਦੇ ਆ, ਪ੍ਰਧਾਨਗੀਆਂ 'ਚੋਂ ਇਹ ਪੈਸੇ ਲੈਂਦੇ ਆ, ਹਰ ਥਾਂ ਤੋਂ ਪੈਸੇ, ਨਸ਼ੇ 'ਚੋਂ। ਹੁਣ ਭਗਵੰਤ ਮਾਨ ਆਪ ਕਹਿੰਦਾ ਸੀ ਸਾਨੂੰ ਪਤਾ ਫੈਕਟਰੀਆਂ ਕਿੱਥੇ ਲੱਗੀਆਂ ਚਿੱਟੇ ਦੀਆਂ, ਸਾਨੂੰ ਪਤਾ ਨਸ਼ਾ ਕਿੱਥੋਂ ਆਉਂਦਾ, ਸਰਕਾਰਾਂ ਨੂੰ ਪਤਾ, ਸਾਡੀ ਸਰਕਾਰ ਲਿਆਓ, ਅਸੀਂ ਤਾਂ ਇੱਕ ਮਿੰਟ 'ਚ ਫੈਕਟਰੀਆਂ ਬੰਦ। ਹੁਣ ਨਹੀਂ ਫੈਕਟਰੀਆਂ ਬੰਦ ਹੁੰਦੀਆਂ, ਹੁਣ ਹੁਣ ਇਹ ਪੈਸੇ ਕਮਾਉਣ ਲੱਗ ਗਏ, ਰੇਤੇ 'ਚੋਂ ਵੀ ਪੈਸੇ ਖਾਂਦੇ ਆ, ਹਰ ਥਾਂ ਤੋਂ ਪੈਸੇ ਖਾਂਦੇ ਆ। ਸੋ ਜਿਹੜੀ ਹੁਣ ਜਿਹੜੇ ਘਰ ਢਾਉਣ ਦੀ ਆਪਾਂ ਗੱਲ ਕਰੀਏ, ਇਹ ਸਾਬਤ ਕੀ ਕਰਨਾ ਚਾਹੁੰਦੇ? ਤਿੰਨ ਸਾਲਾਂ 'ਚ ਇਹਨਾਂ ਨੇ ਤਾਂ ਬੱਚਿਆਂ ਨੂੰ ਲਿਜਾ ਕੇ ਸ਼੍ਰੀ ਦਰਬਾਰ ਸਾਹਿਬ ਹੀ ਸਹੁੰ ਚੁਕਾਈ ਸੀਗੀ, ਹਰ ਥਾਂ 'ਤੇ ਕਿਹਾ ਸੀ ਆਹ ਕਰਦੇ ਆਹ ਕਰਦੇ। ਭਗਵੰਤ ਮਾਨ ਨੇ ਆਪਦੀ ਮਾਂ ਦੀ ਸਹੁੰ ਚੁੱਕੀ ਸੀ ਵੀ ਮੈਂ ਸ਼ਰਾਬ ਨਹੀਂ ਪੀਂਦਾ। ਆਹ ਹੁਸ਼ਿਆਰਪੁਰ ਕੀ ਹੋਇਆ ਜਿੱਦੇ ਕੇਜਰੀਵਾਲ ਆਇਆ ਸੀ? ਸ਼ਰਾਬ ਦਾ ਡੱਕਾ ਹੀ ਸੀ ਜਿਹੜਾ ਕੁਛ ਉੱਥੇ ਕਹਾਣੀ ਬਣੀ ਹੈ, ਹੈ ਨਾ। ਨਾ ਆਪ ਸ਼ਰਾਬ ਨਹੀਂ ਛੱਡ ਰਿਹਾ, ਪੰਜਾਬ 'ਚੋਂ ਨਸ਼ਾ ਇਹਨਾਂ ਤੋਂ ਬੰਦ ਨਹੀਂ ਹੋ ਰਿਹਾ, ਤਿੰਨ ਸਾਲਾਂ 'ਚ ਫੇਲ ਹੋਏ ਆ। ਅੱਜ ਦੇ ਅਖਬਾਰ 'ਚ ਵੀ ਫਰੰਟ ਪੇਜ 'ਤੇ ਖਬਰ ਲੱਗੀ ਹੋਈ, ਕੱਲ੍ਹ ਵੀ ਤੁਸੀਂ ਪੜ੍ਹੀ ਹੋਣੀ ਹੈ, ਬੱਚੇ ਅੱਜ ਵੀ ਟੀਕੇ ਲਾ ਲਾ ਮਰੀ ਜਾਂਦੇ ਆ ਨਸ਼ੇ ਦੇ। ਸੋ ਇਹ ਸਾਰਾ ਜਿਹੜਾ ਬਲਡੋਜ਼ਰ ਵਾਲਾ ਨਾ, ਗਰੀਬ ਦੇ ਘਰ ਢਾਉਂਦੇ ਆ। ਗਰੀਬ ਦਾ ਘਰ ਵੀ ਕਿਹੜਾ ਢਾਉਂਦੇ ਆ ਪਤਾ ਤੁਹਾਨੂੰ? ਉਹ ਢਾਉਂਦੇ ਆ ਜਿਹਦੇ ਉੱਤੇ ਲਿਖਿਆ ਹੁੰਦਾ ਵੀ ਇਹ ਨਜਾਇਜ਼ ਕਬਜ਼ਾ। ਪਿਛਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ ਨਸ਼ਾ ਤਸਕਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਇਹਨਾਂ ਨੇ ਮੇਰਾ ਗਲਤ ਘਰ ਢਾਇਆ, ਠੀਕ ਹੈ, ਨਾਲੇ ਉਹਦੇ ਤੇ ਚਾਰ ਪਰਚੇ ਦਰਜ ਹੈ ਨਸ਼ੇ ਦੇ। ਪੁਲਿਸ ਨੇ ਮਾਫੀ ਮੰਗੀ ਹੈ ਉੱਥੇ, ਕਹਿੰਦੇ ਨਹੀਂ ਅਸੀਂ ਇਹਦਾ ਘਰ ਨਹੀਂ ਢਾਇਆ, ਉਹ ਤਾਂ ਜੰਗਲਾਤ ਵਾਲਿਆਂ ਨੇ ਢਾਇਆ, ਅਸੀਂ ਤਾਂ ਜੰਗਲਾਤ ਵਿਭਾਗ ਦੀ ਸੁਰੱਖਿਆ ਵਾਸਤੇ ਆਏ ਸੀਗੇ, ਅਸੀਂ ਜੰਗਲਾਤ ਵਾਲਿਆਂ ਨਾਲ ਆਏ ਸੀ, ਇਹਨੇ ਜੰਗਲਾਤ ਦੀ ਥਾਂ ਤੇ ਘਰ ਪਾਇਆ ਸੀ ਤਾਂ ਢਾਇਆ ਸੀ, ਨਸ਼ੇ ਕਰਕੇ ਘਰ ਨਹੀਂ ਢਾਇਆ ਸੀ, ਠੀਕ ਹੈ। ਸੋ ਇਹ ਪੰਜਾਬ ਨੂੰ ਮੈਂ ਕਹਿੰਦੀ ਹਾਂ ਵੀ ਐਡੇ ਤਕੜੇ ਮਦਾਰੀ ਆ, ਹਰ ਰੋਜ਼ ਬੁੱਧੂ ਬਣਾਉਂਦੇ ਆ, ਰੋਜ਼ ਰਿੱਛ ਦਾ ਖੇੜਾ ਪੈਂਦਾ, ਦੇਖ ਲਓ ਜਿੰਨਾ ਦੇਖਿਆ ਜਾਂਦਾ।
ਪੰਜਾਬ ਦੀ ਸੁਰੱਖਿਆ ਜਿਹੜੀ ਉਹ ਆਵੇ ਦਿੱਲੀ ਦੇ ਆਕਾਵਾਂ ਨੂੰ ਦੇ ਰੱਖਿਆ, ਇਸ ਨੂੰ ਕਿਵੇਂ ਦੇਖ ਰਹੇ ਹੋਗੇ? ਜਿਹੜਾ ਭਗਵੰਤ ਮਾਨ ਕਹਿੰਦਾ ਕਹਿੰਦਾ ਸੀ ਵੀ ਮੁਰਗੀ ਖਾਨੇ ਖੋਲ੍ਹ, ਉਸ ਨੂੰ ਸੁਰੱਖਿਆ ਦੀ ਜੇ ਲੋੜ ਆ ਗਈ, ਪਰ ਹੁਣ ਪੰਜਾਬ ਦੀ ਸੁਰੱਖਿਆ ਜਿਹੜੀ ਉਹ ਦਿੱਲੀ ਦੇ ਆਕਾਵਾਂ ਨੂੰ ਦਿੱਤੀ।
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਪੰਜਾਬ ਕਦੇ ਵੀ ਦਿੱਲੀ ਦੇ ਥੱਲੇ ਨਹੀਂ ਲੱਗਿਆ ਸੀ, ਅਸੀਂ ਕਦੇ ਮੁਗਲਾਂ ਦੇ ਥੱਲੇ ਨਹੀਂ ਲੱਗੇ ਸੀ, ਅਸੀਂ ਕਦੇ ਅੰਗਰੇਜ਼ਾਂ ਦੇ ਥੱਲੇ ਨਹੀਂ ਲੱਗੇ, ਅਸੀਂ ਹਮੇਸ਼ਾ ਲੜਦੇ ਰਹੇ ਹਾਂ, ਹੈ ਨਾ। ਅਸੀਂ ਅਫਗਾਨਾਂ ਦੇ ਥੱਲੇ ਨਹੀਂ ਲੱਗੇ। ਇਹਨਾਂ ਨੇ ਚੱਕ ਕੇ ਸਾਨੂੰ ਦਿੱਲੀ ਵਾਲਿਆਂ ਦੇ ਥੱਲੇ ਲੱਗਤਾ, ਉਹ ਵੀ ਜਿਹੜੇ ਭਈਏ ਕਹਿ ਲਓ, ਠੀਕ ਹੈ, ਜਿਹੜੇ ਕਿੱਥੋਂ ਦੇ ਚੱਲੇ ਆ, ਜਿਹੜੇ ਜੇਲ੍ਹਾਂ 'ਚ ਰਹੇ ਆ, ਨਸ਼ਿਆਂ ਪਿੱਛੇ ਉਹ ਜੇਲ੍ਹਾਂ 'ਚ ਰਹੇ ਆ, ਨਸ਼ਿਆਂ ਕਰਕੇ ਉਹਨਾਂ ਨੇ ਜੇਲ੍ਹਾਂ ਕੱਟੀਆਂ, ਉਹ ਬੰਦੇ ਆ ਕੇ ਅੱਜ ਸਾਡੇ ਜਿਹੜੇ ਪੰਜਾਬ ਦੇ ਵਾਰਸ ਬਣ ਕੇ ਬਹਿ ਗਏ, ਸਾਡੇ ਸਾਡੇ ਲੋਕਾਂ 'ਤੇ ਉਹ ਰਾਜ ਕਰ ਰਹੇ ਆ। ਕਿੱਡੀ ਸ਼ਰਮ ਦੀ ਗੱਲ ਹੈ ਵੀ ਇਹਨਾਂ ਨੇ ਪੰਜਾਬ ਚੱਕ ਕੇ ਗੈਰਾਂ ਦੇ ਹੱਥਾਂ 'ਚ ਦੇਤਾ। ਅਤੇ ਜਿਹੜਾ ਉਹਨਾਂ ਦਾ ਉਹਨਾਂ ਨੂੰ ਸੁਰੱਖਿਆ ਦੇਣੀ, ਜਿਹੜਾ ਉਹਨਾਂ 'ਤੇ ਹੁਣ ਦੇਖੋ ਤੁਸੀਂ ਬਿਕਰਮਜੀਤ ਮਜੀਠੀਆ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਉਹਨਾਂ ਦੀ ਤਾਂ ਕਹਿੰਦੇ ਅਸੀਂ ਸੁਰੱਖਿਆ ਵਾਪਸ ਲੈਂਦੇ ਹਾਂ, ਉਹ ਦਿੱਲੀ ਵਾਲਿਆਂ ਨੂੰ ਅਸੀਂ ਸੁਰੱਖਿਆ ਦਿੰਦੇ ਹਾਂ। ਸੋ ਇਹ ਬਹੁਤ ਘਟੀਆ ਕਰੈਕਟਰ ਹੈ। ਮੈਂ ਤਾਂ ਹੁਣ ਭਗਵੰਤ ਮਾਨ ਨੂੰ ਕੀ ਕਵਾਂ ਵੀ ਹੈ ਕੀ ਉਹ, ਕੀ ਹੈ, ਜਮੂਰਾ ਹੈ ਉਹ, ਠੀਕ ਹੈ, ਜਿਹੜਾ ਉਹਦਾ ਕੋਈ ਰੋਲ ਨਹੀਂ ਹੈਗਾ, ਉਹਨੂੰ ਕੁਛ ਨਹੀਂ ਪਤਾ ਵੀ ਕੀ ਦੁਨੀਆ 'ਤੇ, ਉਹ ਤਾਂ ਇੱਕ ਇਹ ਕਹਿ ਲਓ ਵੀ ਇੱਕ ਉਹ ਡਰਾਮੇ ਕਰਦਾ ਸੀ, ਭੰਡ ਸੀਗਾ, ਲੋਕਾਂ ਨੇ ਉਹਦੇ 'ਤੇ ਭਰੋਸਾ ਕਰ ਲਿਆ। ਲੋਕਾਂ ਨੂੰ ਸਮਝਣਾ ਚਾਹੀਦਾ ਸੀ ਵੀ ਇੱਕ ਨਾਟਕਬਾਜ਼ ਹੈ, ਅਸੀਂ ਇਹਦੀ ਸੀ ਡੀ ਖਰੀਦ ਲਈਏ, ਅਸੀਂ ਇਹਦਾ ਨਾਟਕ ਦੇਖ ਲਈਏ, ਇਹਨੂੰ ਸੌ ਰੁਪਈਆ ਦੇ ਦਈਏ। ਉਹਦੀ ਔਕਾਤ ਇਹ ਸੀਗੀ ਵੀ ਤੁਸੀਂ ਉਹਨੂੰ ਕੋਈ ਉਹਦਾ ਸ਼ੋਅ ਲਵਾਓ, ਕੋਈ ਸੌ ਰੁਪਈਆ ਦੇ ਦਿਓ, ਟਿਕਟ ਦੇ ਦਿਓ, ਕੋਈ ਲੱਖ ਰੁਪਈਆ ਭਰ ਦਿਓ, ਉਹਨੂੰ ਸਟੇਟ ਨਹੀਂ ਫੜਾਉਣੀ ਚਾਹੀਦੀ ਸੀ। ਪਰ ਲੋਕ ਸਾਡੇ ਪੰਜਾਬੀ ਜਿੰਨੇ ਸੰਘਰਸ਼ੀਲ ਆ, ਲੜਾਕੇ, ਓਨੇ ਭੋਲੇ ਵੀ ਹੈ, ਠੀਕ ਹੈ। ਉਹ ਕਹਿੰਦੇ ਚਲੋ ਇਹਨਾਂ ਨੂੰ ਵੀ ਵੇਖ ਲਈਏ, ਤਾਂ ਹੁਣ ਅਸੀਂ ਭੁਗਤੀ ਜਾਂਦੇ ਹਾਂ ਵੇਖਣ ਦਾ।
ਦੋ ਹਜ਼ਾਰ ਸਤਾਈ ਦੀਆਂ ਆਉਂਦੀਆਂ ਚੋਣਾਂ ਨੂੰ ਕਿਵੇਂ ਦੇਖ ਰਹੇ ਹੋਗੇ? ਕੀ ਲੱਗਦਾ ਆਮ ਆਦਮੀ ਪਾਰਟੀ ਫਿਰ ਤੋਂ ਸੱਤਾ ਦੇ ਵਿੱਚ ਆਊ ਜਾਂ ਸਪੀਡ ਚੈੱਕ ਹੋਊਗੀ?
ਸੱਤਾ 'ਚ ਆਊਗੀ, ਉਹ ਤਾਂ ਭੁੱਲ ਜਾਣ ਸੱਤਾ 'ਚ ਆਉਣਗੇ। ਮੈਂ ਕਹਿੰਦੀ ਜੇ ਅੱਜ ਵੀ ਵੋਟਾਂ ਪੈ ਜਾਣ ਨਾ, ਲੋਕ ਤਾਂ ਹੁਣ ਸਿਰਫ ਇਹ ਹੈਗਾ ਕਿ ਉਹਨਾਂ ਕੋਲੇ ਪਾਵਰ ਹੈ, ਉਹਨਾਂ ਕੋਲੇ ਸੱਤਾ ਹੈਗੀ ਹੈ, ਤਾਂ ਲੋਕ ਚੁੱਪ ਆ। ਅਤੇ ਹੁਣ ਸੱਤਾ 'ਚ ਆਉਣਾ ਤਾਂ ਭੁੱਲ ਜਾਣ, ਉਹ ਸੱਤਾ ਸੁੱਤਾ 'ਚ ਤਾਂ ਨਹੀਂ ਆਉਂਦੇ ਉਹ। ਮੈਂ ਕਹਿੰਦੀ ਹੈ ਵੀ ਜੇ ਵੋਟਾਂ ਤੋਂ ਪਹਿਲਾਂ ਹੀ ਬਾਹਰ ਬੂਰ ਨਿਕਲ ਜਾਣ ਤਾਂ ਚੰਗੀ ਗੱਲ ਹੈ, ਨਹੀਂ ਤਾਂ ਉਸ ਵੋਟਾਂ 'ਚ ਉਹਨਾਂ ਕੋਲੇ ਸਿਕਿਉਰਿਟੀ ਨਹੀਂ ਹੋਣੀ, ਲੋਕ ਕੁੱਟਣਗੇ ਬੜਾ।
ਕਰਪਸ਼ਨ ਦੀ ਬੜੀ ਗੱਲ ਕਰਦੇ ਸੀ, ਕਰਪਸ਼ਨ ਦੇ ਵੱਡੇ ਵੱਡੇ ਵਾਅਦੇ ਕਰਦੇ, ਕਰਪਸ਼ਨ ਖਤਮ ਕਰਾਂਗੇ। ਇਹਨਾਂ ਦਾ ਮਾਨਸਾ ਦਾ ਵਿਧਾਇਕ ਸੀਗਾ, ਕਰਪਸ਼ਨ ਦੇ ਵਿੱਚ ਜੇਲ੍ਹ ਗਿਆ, ਪਰ ਫਿਰ ਵੀ ਹੁਣ ਮੁੱਖ ਮੰਤਰੀ ਦੇ ਨਾਲ ਤਸਵੀਰਾਂ ਲੱਗਦੀਆਂ, ਮੁੱਖ ਮੰਤਰੀ ਦੇ ਨਾਲ ਤਸਵੀਰਾਂ ਪ੍ਰੋਗਰਾਮਾਂ ਸ਼ਾਮਲ ਹੁੰਦਾ ਗਾ।
ਮੈਂ ਤਾਂ ਫਿਰ ਵਾਰ-ਵਾਰ ਉਹੀ ਕਹੂੰ ਵੀ ਇਹ ਡਰਾਮਾ ਇਹਨਾਂ ਦਾ ਲੋਕਾਂ ਲੋਕਾਂ 'ਤੇ ਇੱਕ ਪ੍ਰਭਾਵ ਪਾਉਣ ਵਾਸਤੇ। ਪਹਿਲੀ ਗੱਲ ਤਾਂ ਉਹ ਕਹਿੰਦੇ ਸਾਡੇ ਕੋਲੇ ਵੀਡੀਓ ਹੈ। ਪਹਿਲਾਂ ਨਾ ਸੁੱਚਾ ਸਿੰਘ ਛੋਟੇਪੁਰ ਦੀ ਕਿਹਾ ਵੀ ਭਾਈ ਉਹਦੀ ਵੀ ਸਾਡੇ ਕੋਲੇ ਇੱਕ ਵੀਡੀਓ ਹੈਗੀ ਆ, ਉਹਨੂੰ ਪ੍ਰਧਾਨਗੀ ਤੋਂ ਲਾਤਾ। ਫਿਰ ਇਹਨੂੰ ਕਹਿੰਦੇ ਵੀ ਵਿਜੇ ਸਿੰਗਲੇ ਨੂੰ ਕਹਿੰਦੇ ਇਹ ਇਹ ਕਰਪਸ਼ਨ ਕਰਦਾ, ਇਹਦੀ ਵੀ ਸਾਡੇ ਕੋਲ ਵੀਡੀਓ, ਨਾ ਤਾਂ ਕਦੇ ਛੋਟੇਪੁਰ ਦੀ ਵੀਡੀਓ ਕੋਈ ਸਾਹਮਣੇ ਆਈ, ਨਾ ਕਦੇ ਸਿੰਗਲੇ ਦੀ ਆਈ, ਹੈ ਨਾ।
ਇਹ ਆਪਦੀ ਮਰਜ਼ੀ ਨਾਲ ਹੀ ਇੱਕ ਗੇਮ ਜੀ ਬਣਾ ਕੇ ਲੋਕਾਂ ਨੂੰ ਘੁਮਾਉਂਦੇ ਰਹਿੰਦੇ ਆ। ਮੈਂ ਫੇਰ ਕਿਹਾ ਵੀ ਇਹ ਖੇੜਾ ਪਾਉਂਦੇ ਆ ਰਿੱਛ ਦਾ ਕਹਿ ਲਓ, ਜਮੂਰੇ ਆ, ਜਾਂ ਇਹ ਹਰ ਲੋਕ ਨਵਾਂ, ਹਰ ਰੋਜ਼ ਨਵਾਂ ਨਵਾਂ ਤੁਹਾਡੇ ਸਾਹਮਣੇ ਇੱਕ ਮੈਟਰ ਪੇਸ਼ ਕਰ ਦਿੰਦੇ ਆ, ਲੋਕ ਉਹਦੇ ਤੇ ਲੱਗੇ ਰਹਿੰਦੇ ਆ। ਕਰਪਸ਼ਨ ਕੋਈ ਦੂਰ ਨਹੀਂ ਹੋਈ, ਕਰਪਸ਼ਨ ਦਾ ਬਹੁਤ ਬੁਰਾ ਹਾਲ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਤੁਸੀਂ ਦੇਖ ਲਓ ਵੀ ਜਦੋਂ ਪਹਿਲੀਆਂ ਸਰਕਾਰਾਂ ਰਹੀਆਂ ਉਦੋਂ ਕਦੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਕੋਈ ਪਚਵੰਜਾ ਲੱਖ ਦੀ ਵਿਕੀ ਸੀ? ਜਿਹੜੀ ਸਕੂਟਰੀ ਵਾਲੀ ਕੁੜੀ ਸੀਗੀ ਉਹ ਪਚਵੰਜਾ ਲੱਖ ਦੀ ਤਾਂ ਪ੍ਰਧਾਨਗੀ ਵੇਚ ਗਈ। ਇੰਨਾ ਜਿਹੜਾ ਹੈਗਾ ਹਰ ਥਾਂ ਤੋਂ ਜਦੋਂ ਇਹ ਆਪ ਕਰਪਸ਼ਨ ਕਰਨਗੇ ਤਾਂ ਲੋਕ ਦੱਸੋ ਜਿਹੜੇ ਥੱਲੇ ਅਫਸਰ ਹੈ ਜਿਨ੍ਹਾਂ ਨੂੰ ਇਹ ਪੈਸੇ ਮੰਗਦੇ ਆ ਜਿਨ੍ਹਾਂ ਤੋਂ, ਤੇ ਉਹ ਕਿੱਥੋਂ ਲਿਆਉਣਗੇ ਪੈਸੇ? ਉਹਨਾਂ ਦੇ ਮੋਰਨੀਆਂ ਮੋਰਨੀਆਂ ਸੂੰਦੀਆਂ, ਕਰਪਸ਼ਨ ਕਰਕੇ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਭਰਨਗੇ ਉਹ।
ਧੰਨਵਾਦ ਜੀ। ਇਹ ਸਨ ਇਸਤਰੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਹਰਗੋਬਿੰਦ ਕੌਰ ਸਰਾਂ, ਜਿਨ੍ਹਾਂ ਨੇ ਕਿਹਾ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਵਾਅਦੇ ਕੀਤੇ, ਗਰੰਟੀਆਂ ਦਿੱਤੀ, ਪਰ ਗਰੰਟੀਆਂ ਅਜੇ ਤੱਕ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇਹ ਜਿਹੜੀ ਲੋਕਾਂ ਦੇ ਨਾਲ ਨਹੀਂ ਪੂਰੀਆਂ ਹੋਈਆਂ। ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਲੋਕ ਆ ਜਿਹੜੇ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣਗੇ। ਧੰਨਵਾਦ।